ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੈਨਲ ਲਈ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਠੀਕ ਹੈ ਜੀ, ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ।
ਮੰਮੀ, ਕੀ ਬਣਾ ਰਹੇ ਹੋ?
ਕਰੇਲੇ।
ਪੂਰੀ ਰੈਸਪੀ ਦੱਸੋ, ਕਿਵੇਂ ਬਣਾਇਆ?
ਹੈਂ?
ਪੂਰੀ ਰੈਸਪੀ। ਆਵਾਜ਼ ਹੀ ਬੜੀ ਕਰਦਾ ਨਾ।
ਸਾਰੇ ਲੱਗ ਗਿਆ ਵਿਚਾਰਾ।
ਮੰਮਾ।
ਖੜ ਜਾ, ਖੜ ਜਾ।
ਤੁਹਾਨੂੰ ਕਾਹਦੇ ਵਾਸਤੇ ਬੁਲਾਇਆ? ਉਧਰ ਮਸਾਲਾ ਤਿਆਰ ਹੋ ਰਿਹਾ।
ਜੋ ਮਸਾਲਾ ਤਿਆਰ ਹੋ ਰਿਹਾ, ਇੱਧਰ ਉਹਨਾਂ ਕੇ ਕਰੇਲਿਆਂ ਕੇ ਉਹ ਪੱਕ ਰਹੇ ਆ। ਪਹਿਲਾਂ ਵਿੱਚੇ ਕਰਦੇ ਕਰੇਲੇ। ਫਿਰ ਸਾਰਾ ਮਸਾਲਾ ਲਿਬੜ ਜਾ, ਫਿਰ ਕਾਲਾ ਮਸਾਲਾ ਹੋ ਜਾ। ਤੇਰੇ ਪਾਪਾ ਤਾਂ ਕਾਲਾ ਮਸਾਲਾ ਖਾ ਕੇ ਖੁਸ਼ ਹੈ, ਜਤਿੰਦਰ ਚਿੱਟਾ ਮਸਾਲਾ ਖਾ ਕੇ ਖੁਸ਼ ਹੈ। ਫਿਰ ਮੈਂ ਉਸ ਤੇ ਲੱਗੀ ਬਣਾਉਣ।
ਕਾਲਾ ਹੀ ਠੀਕ ਹੁੰਦਾ।
ਹੈਂ?
ਚਿੱਟਾ ਨਹੀਂ ਸਵਾਦ ਹੁੰਦਾ, ਚਿੱਟਾ ਤਾਂ ਕੱਚਾ ਕੱਚਾ ਜਿਹਾ ਲੱਗਦਾ।
ਕੱਚਾ ਤਾਂ ਰਹਿਣਾ ਹੀ ਨਹੀਂ, ਇਸ ਤਰ੍ਹਾਂ ਭੁੰਨ ਕੇ ਇਸ ਤਰ੍ਹਾਂ ਬਣਾ ਲੈਣਾ, ਤੂੰ ਦੇਖੀ।
ਉਹ ਜ਼ਿਆਦਾ ਸਵਾਦ ਲੱਗਦਾ।
ਤੇਰਾ ਜਤਿੰਦਰ ਨਹੀਂ ਖਾਂਦਾ, ਉਹ ਕਹਦੇ ਮੈਂ ਨਹੀਂ ਖਾਂਦਾ ਕਾਲੇ ਕਾਲੇ। ਚਾਹੇ ਫਿਰ ਵਿੱਚ ਰੱਖ ਵੀ ਦੇ, ਪਹਿਲਾਂ ਧਾਗੇ ਲਪੇਟੇ ਕਰਨੇ, ਧਾਗੇ ਲਪੇਟ ਕੇ ਕਰੇ ਕਰਨੇ।
ਹੂੰ।
ਬਹੁਤ ਖਾਏ ਆ ਹਮੇ ਵੀ ਧਾਗੇ ਲਪੇਟ ਲਪੇਟ ਕੇ। ਫਿਰ ਇੱਕ ਦਿਨ ਮੈਂ ਇਤਰੀ ਬਣਾ ਲਏ, ਬਸ ਫਿਰ ਜਤਿੰਦਰ ਇਤਰੀ ਲੱਗ ਗਿਆ ਹੁਣ ਖਾਣ।
ਨਿਕਲਦੇ ਨਹੀਂ।
ਮੈਂ ਇਸ ਤਰ੍ਹਾਂ ਬਣਾਏ ਗਏ ਫਿਰ ਮਸਾਲਾ ਐਨ ਕਰ ਦੇਣਾ ਤੇ ਪੱਕਾ ਐਨ ਮਾੜ ਜਿਹਾ ਰਹਿ ਜਾਏਗਾ, ਤਾਂ ਹੀ ਤਾਂ ਸਾਰਾ ਮਸਾਲਾ ਕਰਿਆ।
ਦੇਖੀ ਥੋੜਾ ਜਿਹਾ।
ਲੈ ਭਾਈ, ਕਹਿੰਦੇ ਵੀ ਆਪਣੇ ਕਰੇਲੇ ਛਿੱਲ ਲਏ, ਠੀਕ ਹੈ, ਛਿੱਲ ਕੇ ਇੱਧਰ ਕਰੇਲੇ ਤੇਲ ਦੇ ਵਿੱਚ, ਸਰੋਂ ਤੇਲ ਦੇ ਵਿੱਚ। ਹੋਰ ਇਹਦੇ ਵੀ ਕਹਿੰਦੇ ਵੀ ਆਹ ਕਰੇਲੇ ਆ ਆਪਣੇ, ਇੱਧਰ ਮਸਾਲਾ ਭੁੰਨ ਰਿਹਾ, ਠੀਕ ਹੈ। ਜਿਹਨੇ ਬਣਾਉਣਾ ਸਿੱਖਣੇ ਆ ਬਾਈ, ਸਿੱਖ ਸਕਦਾ। ਕੀ ਕੁਛ ਆ, ਗੱਟੇ ਛਿੱਲ ਲੈਣੇ, ਗੱਟੇ ਛਿੱਲ ਕੇ ਚੀਰ ਕੇ ਇੱਧਰ ਕਹਿੰਦੇ ਵੀ ਟੱਬੂ ਦੇ ਵਿੱਚ ਮਾਤਾ ਨੇ ਫਰਾਈ ਕਰਤੇ, ਠੀਕ ਹੈ। ਉੱਧਰ ਭੱਲੇ ਭਰਦੇ, ਭੱਲੇ ਭਰ ਕੇ ਇਹਨਾਂ ਦਾ ਬਾਅਦ ਚ ਵੀ ਇਹ ਮਸਾਲਾ ਭਰ ਕੇ ਵਿੱਚ ਬਣ ਜਾਣੇ। ਜਿਹਨੇ ਜਿਹਨੇ ਸਿੱਖਣੇ ਆ, ਸਿੱਖ ਸਕਦਾ ਅੱਜ ਕਰੇਲੇ ਕਿਵੇਂ ਬਣਾਏ ਜਾਂਦੇ ਆ ਭਾਈ। ਟਾਈਮ ਬਹੁਤ ਲੱਗਦਾ ਕਰੇਲੇ
ਕਰੇਲੇ ਬਣਾਉਣੇ ਕੋਈ ਔਖੇ ਨਹੀਂ ਹੈਗੇ।
ਹਾਂ, ਇੱਧਰ ਫਰੂਟ ਭਰੇ ਪਏ ਨੇ ਭੰਡਾਰ। ਚੀਕੂ ਵੀ ਸਕਦੇ, ਚੀਕੂ।
ਚੀਕੂ ਹੋਰ ਰੱਖ ਦੇ ਉੱਪਰ, ਕੱਚੇ ਮੈਂ ਕਿਹਾ ਪੱਕ ਜਾਣਗੇ ਨਾ, ਕੱਪੜਿਆਂ ਬੰਨ੍ਹ ਕੇ ਰੱਖਦੇ ਆ।
ਚੀਕੂ ਉੱਪਰ ਪਏ ਨੇ, ਕੋਈ ਨਹੀਂ, ਪੱਕ ਜਾਣਗੇ। ਨਾ ਨਾ, ਤਾਂ ਹੀ ਜਾਣ ਕੇ ਲੈ ਆਇਆ ਨਾ ਫਿਰ ਮੈਂ।
ਹੈਂ, ਹਾਂ।
ਅੱਗੇ ਖਰਾਬ ਹੋ ਗਿਆ।
ਮੈਂ ਤਾਂ
ਹਾਂ ਬਈ। ਚਲੋ ਭਾਈ, ਆ ਜਾਓ।
ਕਰੇਲਿਆਂ ਦਾ ਅਚਾਰ ਪਾ ਲੈ।
ਅੱਛਾ।
ਹਨਾ, ਕਰੇਲੇ ਲਾਏ ਕਿਤੇ ਨਹੀਂ ਨਾ।
ਲੈ ਭਾਈ, ਪੱਖਾ ਲਾ ਦਈਏ ਫਿਰ, ਤੁਹਾਨੂੰ ਚੜ੍ਹਦਾ ਨਹੀਂ।
ਤੇ ਪਕਾਣੇ ਵਾਲਾ ਬੰਦਾ ਤਾਂ ਨਹੀਂ ਰੱਜਦਾ ਕੁਛ ਹੋ ਮੈਂ।
ਮੈਂ ਤੁਹਾਨੂੰ ਬਾਅਦ ਚ ਦਿਖਾਵਾਂਗੇ ਭਾਈ ਬਣੇ ਹੋਏ, ਠੀਕ ਹੈ।
ਕਹਿੰਦੀ ਅੱਜ ਮੌਤ ਹੈ, ਹੈਂ?
ਹੋਰ।
ਦਲੀਆ ਖਾ ਲਿਆ। ਉਹ ਇਸ ਤਰ੍ਹਾਂ ਕੋਈ ਔਖੇ ਨਹੀਂ ਹੈਗੇ, ਹੁਣ ਤਾਂ ਸਿੱਖ ਗਈ ਨਾ ਵੀਰਪਾਲ ਤੂੰ, ਹੈਂ?
ਸੁਣੇ।
ਹਾਂ, ਸਿੱਖ ਗਈ ਹੈ।
ਸਾਰੇ ਕੋਲ ਜਾ ਕੇ ਵੀ ਕਿੱਥੇ।
ਬਸ ਲਾਲ ਕਰਨੇ ਨੇ, ਕੋਈ ਬਾਤ ਨਹੀਂ, ਜੇ ਕੱਚੇ ਹੋਏ ਕੱਚੇ ਵੀ ਖਾ ਲੈਣੇ। ਨਹੀਂ, ਲਾਲ ਹੋਣੇ ਚਾਹੀਦੇ ਆ। ਜੇ ਨਹੀਂ ਲਾਲ ਹੋ ਗਏ, ਅਜੇ ਭੁੰਨ ਗਿਆ ਮਸਾਲਾ, ਜਮਾ ਕੌੜੇ ਨਹੀਂ ਲੱਗਦੇ। ਖਾਈ ਜਾਓ। ਪਰ ਟਾਈਮ ਬਹੁਤ ਲਿਆ ਹੈ ਕਰੇਲੇ ਦਾ, ਬਹੁਤ ਜ਼ਿਆਦਾ। ਇੱਕ ਦਿਹਾੜੀ ਲੱਗ ਜਾ ਇਹਨਾਂ ਨੂੰ ਤਾਂ, ਇਤਨੀ ਸਾਗ ਨੂੰ।
ਮੈਂ
ਫਿਰ ਤੇਰੇ ਤੇ ਨਹੀਂ ਉਤਰਨਾ, ਤਾਂ ਕਹਿ ਦੇ।
ਕੀ ਕਹਿ
ਵੀ ਖੜ ਜਾ ਬਈ, ਹਾਂ ਆ ਗਿਆ।
ਤੈਨੂੰ ਕਹਿ ਰਿਹਾ ਮੈਂ, ਸੁਣੀ ਤੇ ਬਾਈ ਮੇਰੀ ਬਾਤ ਸੁਣੀ ਤੈਨੂੰ ਮੇਰੀ?
ਤੈਨੂੰ ਮੇਰੀ ਸੁਣੀ ਆ?
ਹਾਂ, ਬਾਤ ਮੋਟਰ ਦੀ ਬਾਤ ਸੁਣੀ। ਉਹ ਤਾਂ ਨਵਾਂ ਨਵੀਂ ਲਾ ਰਿਹਾ ਹੁਣ। ਇਹ ਨਵੀਂ ਮੰਗਵਾ ਨਾ ਤੂੰ ਕਰਨੀ।
ਮੰਮੀ, ਅਸੀਂ ਦੂਜੀ ਤਰ੍ਹਾਂ ਬਣਾਉਂਦੇ ਆ।
ਕਿਸ ਤਰ੍ਹਾਂ?
ਮੰਮੀ ਹੋਰੀ ਦੂਜੀ ਤਰ੍ਹਾਂ ਬਣਾਉਂਦੇ ਨੇ। ਆਪਾਂ ਹੁਣ ਐਵੇਂ ਬਣਾ ਰਹੇ ਆ ਨਾ।
ਹਾਂ।
ਜਿਵੇਂ ਤੁਸੀਂ ਪਹਿਲਾਂ ਬਣਾਉਂਦੇ ਸੀ।
ਕੱਚਾ ਮਸਾਲਾ ਕਰਕੇ ਭੁੰਨ ਸੁੱਟੇ ਮੈਨੂੰ ਕੁੱਟਾਂ।
ਹਾਂ।
ਮੈਂ ਭੁੰਨਦੇ ਨਹੀਂ, ਮਸਾਲਾ ਨਹੀਂ ਭੁੰਨਦੇ। ਤੈਂ ਬਣਾਏ ਨਹੀਂ ਹੋਗੇ ਹੈ।
ਤੜਕਾ ਜਿਹਾ ਲਾ ਕੇ ਫਿਰ ਵਿੱਚ ਦੂਜੇ ਪਾਉਂਦੇ ਨੇ ਪਿਆਜ਼ ਲਾ ਕੇ। ਮਤਲਬ ਆਪਾਂ ਤਾਂ ਐਵੇਂ ਫਰਾਈ ਕਰ ਰਹੇ ਹਾਂ ਨਾ, ਅਲੱਗ-ਅਲੱਗ ਬਣਾ ਰਹੇ ਹਾਂ।
ਹਾਂ।
ਉਹ ਦੂਜੀ ਤਰ੍ਹਾਂ ਬਣਾ ਹੂੰ।
ਕਈ ਤਰ੍ਹਾਂ ਬਣਾ ਲਏ ਅਸੀਂ। ਮੈਂ ਹੁਣ ਇਹ ਬਸ ਇਸ ਤਰ੍ਹਾਂ ਪਕਾ ਲਿਆ। ਹੁਣ ਤੇਰੇ ਪਾਪਾ ਪੀਲਾ ਮਸਾਲਾ ਖਾਈ ਨਹੀਂ ਕਦੇ ਕਰਦਾ। ਪਾਪਾ ਕਹਿੰਦਾ ਕਾਲਾ ਕਾਲਾ ਹੋਣਾ ਚਾਹੀਦਾ। ਜਤਿੰਦਰ ਪੀਲਾ ਖਾਇਦਾ, ਹੁਣ ਤੇਰੇ ਪਾਪਾ ਵੀ ਲੱਗ ਗਿਆ ਖਾਣ। ਫਿਰ ਜਿਹਨੇ ਨਹੀਂ ਖਾਣੇ ਕਿਸੇ ਨੇ, ਮੈਂ ਕਿਹਾ ਪਟਾਕਾ ਬੰਨ ਦੇ, ਥੋੜਾ ਤੇਲ ਪਾ ਦੇ, ਬਸ ਥੋੜਾ ਥੋੜਾ ਸੇਕ ਲਓ, ਫਿਰ ਮਸਾਲਾ ਲਿਗੜ ਜਾ, ਉਹ ਕਾਲਾ ਹੋ ਜਾਏਗਾ। ਫਿਰ ਮੈਂ ਇਸ ਤਰ੍ਹਾਂ ਵੀ ਲੱਗੀ ਦੀ ਕਰ, ਫਿਰ ਮੈਂ ਦੋ ਤਰ੍ਹਾਂ ਦੀ ਲੱਗੀ ਦੀ ਬਣਾਉਣ। ਤੇਰੇ ਪਾਪਾ ਨੂੰ ਫਿਰ ਕਾਲੇ ਦੇ ਦੇ, ਕਹਿੰਦਾ ਨਹੀਂ ਤੂੰ ਕਾਲੇ ਖਾ ਲੈ। ਜਤਿੰਦਰ ਨੂੰ ਇਸ ਤਰ੍ਹਾਂ ਦੇ ਚਿੱਟੇ ਦੇ ਦੇਣੇ ਫਿਰ ਬਸ।
ਇਹ ਤਾਂ ਰੋਟੀ ਵੀ ਚਿੱਟੀ ਖਾਣਗੇ, ਮਾੜੀ ਜਿਹੀ ਖੁਰਾਕ ਨਾ ਹੋਵੇ।
ਉਹ ਕਿਵੇਂ ਰੋਟੀ ਨਹੀਂ ਖਾਂਦਾ ਹੈਗਾ।
ਹੂੰ।
ਦੇਖ ਲਿਓ ਮਾਰੇ ਕਿੰਨੇ ਗੱਠੇ ਘਟੇ ਆ ਜਿੰਦੇ ਹਮੇ ਗੱਠੇ ਕੱਢੇ ਤੇ ਇਸਕੇ ਵਿੱਚ ਤੇ।
ਕੋਈ ਕਹਿੰਦੇ ਆ। ਕੋਈ ਕੱਟ ਕੇ ਬਣਾਉਂਦਾ ਨਾ ਮੰਮੀ?
ਕਿਸ ਤਰ੍ਹਾਂ?
ਇਹਨਾਂ ਨੂੰ।
ਚਾਰ, ਹਾਂ, ਉਹ ਗੱਠੇ ਭੁੰਨ ਗਏ ਸਾਫ਼ ਤੇ ਲੰਬੇ ਚੀਰ ਕੇ ਗੱਠੇ।
ਹਾਂ, ਇਹਨਾਂ ਨੂੰ ਕੱਟ ਕੇ ਕੋਈ।
ਇਹਨਾਂ ਨੂੰ ਕੱਟ ਕੇ ਨੂਣ ਲਾ ਕੇ ਰੱਖ ਲੈ ਗੋਲ।
ਹੂੰ।
ਨੂਣ ਲਾ ਕੇ ਇਹਨਾਂ ਦੇ ਵਿੱਚ ਤੇ ਪਾਣੀ ਲਿਗੜ ਜਾਏਗਾ ਸਾਰੀ ਕਲਤਣ ਜੀ। ਗੱਠੇ ਚੀਰ ਕੇ ਐਨ ਭੁੰਨ ਕੇ ਫਿਰ ਇਹਨਾਂ ਵਿੱਚ ਛੱਡ ਦੋ। ਚਾਰ ਵੀ ਪਵਾ ਇਹਨਾਂ, ਚਾਰ ਵੀ ਬਹੁਤ ਕੰਮ ਆਉ। ਜਦ ਰੋਟੀ ਖਾਣੀ ਆ, ਆਪਣਾ ਥੋੜ੍ਹਾ ਜਿਹਾ ਚਾਰ ਧਰ ਲਓ। ਫਿਰ ਉਹ ਜਿਹੜੀ ਕਲਤਣ ਹੋਵਾ, ਫਿਰ ਉਹ ਜੇ ਨਿਊ ਕਰੇਂਗੇ ਫਿਰ ਤਾਂ ਕੌੜੇ ਲਗਾਉਣਾ।
ਹੂੰ।
ਆਪਣੇ ਤਾਂ ਬਾਦੀ ਮਾ ਕੁਛ ਨਹੀਂ ਹੁੰਦਾ। ਜੇ ਆਪਣੀ ਬਾਦੀ ਮਾ ਆਪਣੇ ਤਾਂ ਕਰੇਲੇ ਆਪਾਂ ਤਾਂ ਗੁਆਂਢੀਆਂ ਨੂੰ ਵੀ ਲਿਜਾ ਦੋ। ਜੇ ਚੀਜ਼ ਹੋ ਜਾ ਫਿਰ ਤਾਂ ਦੇ ਦੇ ਕਰਾਂ, ਹੁੰਦੀ ਹੀ ਨਹੀਂ ਹੈਗੀ। ਮਿੱਟੀ ਹੋਰ ਪਵਾਉਂਗੇ ਜਾਂ ਮਿੱਟੀ ਦੂਈ ਹੈ ਫਿਰ ਲਾਏ ਕਰੇਲੇ ਭਾਈ। ਕੱਕੜੀਆਂ ਹੋਈਆਂ ਇੱਕ ਸਾਲ ਇੰਨੀਆਂ ਆਪਣੀ ਬਾਦੀ ਦੇ ਵਿੱਚ। ਉਹ ਮਿੱਟੀ ਪਹਿਲਾਂ ਦੂਈ ਸੀ ਉਹ ਮਿੱਟੀ ਹੈ ਹੁਣ ਜੋ ਉਸ ਕੋਈ ਭਾਜੀਆਂ ਨਹੀਂ ਹੁੰਦੀ ਹੈਗੀ।
ਰੇਤ।
ਰੇਸਲੀ ਜਿਹੀ ਮਿੱਟੀ ਹੈ ਜਮਾਂ ਨੀ। ਲੈ ਜੇ ਤੈਂ ਮਸਾਲਾ ਖਾਣਾ, ਤੇਰੇ ਜੋਗਾ ਮਸਾਲਾ ਰੱਖ ਲਿਆ।
ਜਿੱਦਾਂ ਜੀ ਕਰਾ ਉਤਨਾ ਮਰਜ਼ੀ ਕਰ। ਟਾਈਮ ਤਾਂ ਦੇਖਣਾ ਹੁਣ ਲਗਾਈ ਹੈ ਕਿ ਨਹੀਂ?
ਹੂੰ।
ਹੋਰ ਕੀ।
ਢੇਰੀ ਕਰ ਲਿਆ ਤਲਾ।
ਇਹ ਨਹੀਂ ਆਪਣੇ ਇਹਨਾਂ ਨੇ ਵੀ ਲਿਆ।
ਮੈਂ ਤਾਂ ਨੀਰਾ ਮਸਾਲਾ ਬਣਾ ਲਿਆ, ਫਿਰ ਜਤਿੰਦਰ ਕਈ ਦਿਨ ਖਾਈ ਜਾ ਰੋਟੀਆਂ ਧਰ ਧਰ ਕੇ ਮਸਾਲੇ ਨੂੰ। ਹੁਣ ਤਾਂ ਇਹਨੂੰ ਇੰਨੀ ਕੀਮਤ ਲੱਗ ਗਈ, ਜੇ ਕੱਲ ਨੂੰ ਆਪਾਂ ਕਹਿੰਦਾ ਆਪਾਂ ਹੋਰ ਮਸਾਲਾ ਬਣਾ ਲੈ, ਬਣ ਨਹੀਂ ਸਕਦਾ ਕਿ ਨਹੀਂ? ਕੰਨਾਂ ਦੇ ਮੁੱਕ ਦਿੰਦਾ, ਡੱਬੀ ਭਰ ਜੇਗੀ ਇੱਕ ਜੀ।
ਉਹ ਦੋ ਲੈਣੇ ਉਹਦੇ।
ਲੈ ਜੀ, ਕਹਿੰਦੇ ਵੀ ਗੁਰਦੁਆਰਾ ਸਾਹਿਬ ਆਏ ਸੀ ਬਾਬਾ ਅਕਾਲੀ ਫੂਲਾ ਸਿੰਘ ਜੀ ਦੇ, ਮੱਥਾ ਟੇਕ ਲਈ ਅੱਜ। ਕਾਫੀ ਟਾਈਮ ਹੋ ਗਿਆ, ਅੰਗੇਜਮੈਂਟ ਤੋਂ ਬਾਅਦ ਟੇਕ ਕੇ ਗਏ ਸੀ ਤੇ ਹੁਣ ਕਹਿੰਦੇ ਵੀ ਅੱਜ ਟੇਕ ਰਹੇ ਹਾਂ ਆਪਾਂ। ਹੋ ਗਿਆ।
ਦੂਸਰੇ ਚ ਵੀ ਲੈ।
ਹੋ
ਠੀਕ।
ਇੱਥੇ ਰੱਖ ਲੈ।
ਲਓ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਹਾਨੂੰ ਸਾਡੇ ਵਲੋਗ ਵਧੀਆ ਲੱਗਦੇ ਨੇ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡਾ ਜੋ ਨੋਟੀਫਿਕੇਸ਼ਨ ਹੈ ਵੀਡੀਓ ਦਾ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਤੇ ਕਰਦੇ ਆਪਾਂ ਅੱਜ ਦੇ ਵਲੋਗ ਦੀ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਮਿਲਦੇ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।